ਮੈਡਮ, ਅੱਜ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਤੇ ਤੁਹਾਡੇ ਸੰਖਿਆ ਵੀ ਬਹੁਤ ਜ਼ਿਆਦਾ ਹੈ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਕੋਲ, ਮੰਤਰੀ ਸਾਹਿਬ ਕੋਲ ਆਪਣੀ ਮੰਗ ਲੈ ਕੇ ਆਏ ਹੋ।
ਸਰ, ਅਸੀਂ ਜਿਵੇਂ ਕਿ ਸਾਡੇ ਆਗੂ ਸਾਥੀਆਂ ਨੇ ਦੱਸਿਆ ਹੈ ਕਿ ਅਸੀਂ ਇੱਥੇ ਸਵੇਰ 10 ਵਜੇ ਤੇ ਪਹੁੰਚ ਗਏ ਹਾਂ। 3 ਘੰਟੇ ਹੋ ਗਏ ਅਸੀਂ ਮੀਂਹ ਵਿੱਚ ਲਗਾਤਾਰ ਭਿੱਜ ਰਹੇ ਹਾਂ, ਪਰ ਹਰਜੋਤ ਬੈਂਸ ਜੀ, ਮਾਨ ਰਿਸਪੈਕਟਡ ਹਰਜੋਤ ਬੈਂਸ ਜੀ ਸਾਡੀ ਗੱਲ ਸੁਣੇ ਬਿਨਾਂ ਹੀ ਚਲੇ ਗਏ ਆ। ਕੋਈ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ ਹੈਗੀ। ਸਾਡੀ ਪ੍ਰਾਇਮਰੀ ਕੈਡਰ 'ਚ ਸਾਡੀਆਂ ਪੋਸਟਾਂ ਆਈਆਂ, 2000 ਪੀਟੀਆਈ ਪੋਸਟਾਂ ਈਟੀਟੀ ਕੈਡਰ 5994 ਦੇ ਨਾਲ 2021 ਚ ਆਈਆਂ ਸੀਗੀਆਂ। ਲਗਾਤਾਰ ਪ੍ਰੋਟੈਸਟ ਕਰਨ ਤੋਂ ਬਾਅਦ ਸਾਡਾ ਪੋਰਟਲ ਓਪਨ ਹੋਇਆ 23 ਜੁਲਾਈ ਨੂੰ ਤੇ 11 ਅਗਸਤ ਨੂੰ ਇਹਨਾਂ ਨੇ ਪੋਰਟਲ ਬਿਨਾਂ ਵਜ੍ਹਾ ਤੋਂ ਬੰਦ ਕਰ ਦਿੱਤਾ। ਕੋਈ ਕਲੈਰੀਫਿਕੇਸ਼ਨ ਨਹੀਂ ਸਾਨੂੰ ਇਹਨਾਂ ਨੇ ਦਿੱਤੀ। ਉਸ ਮਸਲੇ ਦੇ ਵਿੱਚ ਅੱਜ ਅਸੀਂ ਇੱਕ ਭਾਰੀ ਇਕੱਠ ਲੈ ਕੇ ਹਰਜੋਤ ਬੈਂਸ ਜੀ ਦੇ ਅੱਗੇ ਰਿਕੁਐਸਟ ਲੈ ਕੇ ਆਏ ਸੀਗੀ ਕਿ ਸਾਡੀ ਸੁਣਵਾਈ ਕਰੋ, ਬਟ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਕਿ ਇਹ ਸਰਕਾਰ ਤਾਂ 2022 ਚ ਆਈ ਹੈ, 2021 ਚ ਤੁਹਾਡੇ ਦੱਸਣ ਮੁਤਾਬਕ ਤੁਹਾਡੀਆਂ ਪੋਸਟਾਂ ਆਈਆਂ, ਕੀ ਉਸ ਸਮੇਂ ਦੀ ਸਰਕਾਰ ਨੇ ਤੁਹਾਨੂੰ ਭਰਤੀ ਨਹੀਂ ਕੀਤਾ?
ਨਹੀਂ ਸਰ, ਸਰਕਾਰਾਂ ਬਹੁਤ ਆਈਆਂ, ਬਟ ਸਾਡਾ ਮਤਲਬ ਕੈਬਨਿਟ ਇਸ਼ਤਿਹਾਰ ਆਇਆ ਸੀਗਾ, ਇੱਕ ਇਸ਼ਤਿਹਾਰ ਦਿੱਤਾ ਗਿਆ ਸੀਗਾ ਵੀ ਜਿੱਦਾਂ 2000 ਪੀਟੀਆਈ ਭਰਤੀ ਕਰਾਂਗੇ ਜੀ।
ਜੀ, ਜਿਵੇਂ ਕਿ ਸੇਵਾ ਸਦਨ ਤਾਂ ਹਰ ਐਤਵਾਰ ਲੱਗਦਾ ਹੈ, ਅੱਜ ਮੀਂਹ 'ਚ ਤੁਹਾਨੂੰ ਐਡੀ ਕੀ ਜ਼ਰੂਰਤ ਆਣ ਪਈ ਕਿ ਤੁਸੀਂ ਮੀਂਹ ਦੇ ਵਿੱਚ ਐਜੀਟੇਸ਼ਨ ਕਰ ਰਹੇ ਹੋ?
ਸਰ, ਜਿਵੇਂ ਕਿ ਤੁਹਾਨੂੰ ਦੱਸੀ, ਅਸੀਂ 12 ਤਰੀਕ, 12 ਅਗਸਤ ਤੋਂ ਐਜੂਕੇਸ਼ਨ ਡਿਪਾਰਟਮੈਂਟ ਦੇ ਅੰਦਰ 6ਵੀਂ ਮੰਜ਼ਲ ਡੀਪੀਆਈ ਦਫ਼ਤਰ ਦੇ ਅੱਗੇ 18 ਦਿਨ ਸਾਡਾ ਲਗਾਤਾਰ ਪ੍ਰੋਟੈਸਟ ਚੱਲ ਰਿਹਾ। ਉਹ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਅਸੀਂ ਅੱਜ ਦਾ ਦਿਨ ਇੱਥੇ, ਮਤਲਬ ਹਰ ਸੰਡੇ ਨੂੰ ਇੱਥੇ ਬੈਠਦੇ ਆ ਸਰ। ਹਰਜੋਤ ਬੈਂਸ ਜੀ, ਉਹਨਾਂ ਨਾਲ ਅਸੀਂ ਮਿਲਣ ਆਏ ਸੀ, ਵਾਰਤਾਲਾਪ ਕਰਨ ਆਏ ਸੀ, ਬਟ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਮਿਲੇ ਤੋਂ ਬਿਨਾਂ ਹੀ ਚਲੇ ਗਏ ਆ ਜੀ।
ਕੀ ਲੱਗਦਾ ਕਿ ਇਦਾਂ ਪ੍ਰਦਰਸ਼ਨ ਕਰਨ ਦੇ ਨਾਲ ਤੁਸੀਂ ਆਪਣੀ ਮੰਗਾਂ ਨੂੰ ਮਨਾ ਲੋਗੇ ਕਿ ਤੁਹਾਡੀ ਕੋਈ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਹਲੀਮੀ ਦੇ ਨਾਲ ਆਪਣੀ ਗੱਲਬਾਤ ਨੂੰ ਮੰਤਰੀ ਸਾਹਿਬ ਤੱਕ ਰੱਖੇ?
ਅਸੀਂ ਚਾਹੁੰਦੇ ਹਾਂ ਕਿ ਆਪਣੀ ਗੱਲਬਾਤ ਦੇ ਨਾਲ ਮੰਤਰੀ ਸਾਹਿਬ ਦੇ ਅੱਗੇ ਰੱਖਣ ਗੱਲਬਾਤ।
ਜੀ। ਭਾਜੀ, ਕਿਹੜੀ ਯੂਨੀਅਨ ਤੋਂ ਔਰ ਅਜਿਹੀ ਕੀ ਗੱਲ ਹੋ ਗਈ ਕਿ ਅੱਜ ਮੀਂਹ ਇੰਨਾ ਜ਼ਿਆਦਾ ਹੈ ਔਰ ਤੁਸੀਂ ਮੀਂਹ 'ਤੇ ਭਿੱਜਦੇ ਐਜੀਟੇਸ਼ਨ ਕਰ ਰਹੇ ਹੋ?
ਅਸੀਂ ਜੀ ਬੇਰੁਜ਼ਗਾਰ ਪੀਟੀਆਈ ਅਧਿਆਪਕ ਹਾਂ ਜੀ। ਸਾਡੀ ਯੂਨੀਅਨ ਹੈ ਨਵੀਂ ਬੇਰੁਜ਼ਗਾਰ ਪੀਟੀਆਈ ਯੂਨੀਅਨ। ਲੰਮਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਇਸ ਸਰਕਾਰ ਦੇ ਵਿੱਚ ਸਾਡੀਆਂ ਜਿਹੜੀਆਂ ਪ੍ਰਾਇਮਰੀ ਕਾਡਰ ਅਧੀਨ 2000 ਪੀਟੀਆਈ ਪੋਸਟਾਂ ਆਈਆਂ, ਜਿਹਦਾ ਕਿ ਪਿਛਲੇ ਦਿਨ ਜਿਹੜੇ ਫਾਰਮ ਭਰਨ ਦੀ ਪ੍ਰਕਿਰਿਆ ਸ਼ੁਰੂ ਹੋਈ ਸੀ, ਉਹ ਪ੍ਰਕਿਰਿਆ ਜਿਹੜੀ ਹੈ 23 ਜੁਲਾਈ 2025 ਤੋਂ ਸ਼ੁਰੂ ਹੋਈ ਔਰ 11 ਅਗਸਤ ਨੂੰ ਉਹ ਪ੍ਰਕਿਰਿਆ ਜਿਹੜੀ ਫਾਰਮ ਭਰਨ ਦੀ ਉਹ ਬੰਦ ਕਰ ਦਿੱਤੀ ਗਈ। ਉਸੇ ਰੋਸ ਵਜੋਂ ਜਿਹੜਾ ਕਿ ਅੱਜ ਅਸੀਂ ਇੰਨੇ ਭਾਰੀ ਬਾਰਿਸ਼ ਦੇ ਵਿੱਚ ਜਿਹੜਾ ਕੀ ਹੈ anandpursahib ਵਿਖੇ ਇਕੱਠੇ ਹੋਏ ਹਾਂ।
ਜੀ, ਤੇ ਕੀ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹੀ ਹੈ ਜੀ, ਜਿਹੜੀ ਉਹ ਭਰਤੀ ਰੋਕੀ ਗਈ ਹੈ ਉਹ ਭਰਤੀ ਉੱਥੋਂ ਹੀ ਸਟਾਰਟ ਕੀਤੀ ਜਾਵੇ ਤੇ ਜਿਹੜੇ ਰਹਿੰਦੇ ਕੈਂਡੀਡੇਟ ਨੇ ਉਹਨਾਂ ਦੇ ਫਾਰਮ ਭਰਵਾਏ ਜਾਣ। ਆਉਣ ਵਾਲੇ ਸਮੇਂ ਦੇ ਵਿੱਚ ਇਸ ਭਰਤੀ ਦੀ ਜੋ ਵੀ ਪ੍ਰਕਿਰਿਆ ਉਸ ਨੂੰ ਪੂਰੀ ਕਰਕੇ ਇਹਨਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਜਿਹੜਾ ਕੀ ਹੈ ਰੁਜ਼ਗਾਰ ਦਿੱਤਾ ਜਾਵੇ।
ਕਿੰਨੇ ਜਾਣੇ ਹੋ ਤੁਸੀਂ ਟੋਟਲ?
ਟੋਟਲ ਸਰ ਸਾਡੀ 17 ਸਾਲਾਂ ਤੋਂ ਜਿਹੜੀ ਹੈ ਭਰਤੀ ਨਹੀਂ ਆਈ ਤੇ ਜਿਹੜਾ ਕੋਰਸ ਹੈ ਅੱਜ ਵੀ ਕੰਟੀਨਿਊ ਚੱਲ ਰਿਹਾ ਤੇ ਜਿਹਦੇ ਵਿੱਚ ਸਾਡੇ 25,000 ਪਲੱਸ ਕੈਂਡੀਡੇਟ ਨੇ, ਜਿਹੜੇ ਕੁਝ ਤਾਂ ਓਵਰੇਜ ਹੋ ਗਏ, ਕੁਝ ਜਿਹੜੇ ਕੀ ਆ ਓਵਰੇਜ ਹੋਣ ਦੀ ਕਗਾਰ ਤੇ ਖੜੇ ਨੇ। ਕਿਸੇ ਦੇ 2 ਮਹੀਨੇ ਰਹਿ ਗਏ, ਕਿਸੇ ਦੇ 3 ਮਹੀਨੇ ਰਹਿ ਗਏ। ਅਗਰ ਦੁਬਾਰਾ ਜਿਹੜਾ ਇਹ ਭਰਤੀ ਦਾ ਪੋਰਟਲ ਆਨਲਾਈਨ ਨਹੀਂ ਕੀਤਾ ਜਾਂਦਾ ਤਾਂ ਇਹਨਾਂ 10-15 ਦੇ ਦਿਨਾਂ ਦੇ ਅੰਦਰ ਅੰਦਰ ਹਜ਼ਾਰਾਂ ਕੈਂਡੀਡੇਟ ਫੇਰ ਓਵਰੇਜ ਹੋ ਜਾਣਗੇ ਜੀ।
ਤੇ ਕੀ ਤੁਹਾਨੂੰ ਮੰਤਰੀ ਸਾਹਿਬ ਨਾਲ ਮਿਲਣ ਦਾ ਸਮਾਂ ਮਿਲਿਆ?
ਨਹੀਂ ਜੀ, ਅਸੀਂ ਵੇਟ ਕਰ ਰਹੇ ਸੀ ਉਰੇ ਕਿ ਸਾਨੂੰ ਮੰਤਰੀ ਸਾਹਿਬ ਦੇ ਨਾਲ ਮਿਲਾ ਦਿੱਤਾ ਜਾਵੇ। ਸਾਨੂੰ ਕਿਹਾ ਗਿਆ ਸੀਗਾ ਵੀ ਤੁਹਾਨੂੰ ਮਿਲਾਵਾਂਗੇ, ਪਰ ਮੰਤਰੀ ਸਾਹਿਬ ਚਲੇ ਗਏ, ਸਾਨੂੰ ਮਿਲਾਇਆ ਨਹੀਂ।
ਇਹ ਅੱਜ ਪਹਿਲੀ ਮੁਲਾਕਾਤ ਹੋਣੀ ਸੀ ਤੁਹਾਡੀ?
ਨਹੀਂ, ਸਾਡੀਆਂ ਸਾਹਿਬ ਦੇ ਨਾਲ ਅਣਗਿਣਤ ਮੀਟਿੰਗਾਂ ਹੋ ਚੁੱਕੀਆਂ। ਭਰਤੀ ਹਰਜੋਤ ਬੈਂਸ ਸਰ ਨੇ ਸਾਡੀ ਪਹਿਲਾਂ ਚਲਾਈ ਸੀ। ਭਰਤੀ ਕਿਸੇ ਕਾਰਨ ਜਿਹੜਾ ਕਿ ਕੋਰਟ ਦੇ ਵਿੱਚ ਚਲੀ ਗਈ ਸੀ। ਉੱਥੇ ਜਿੱਥੇ ਡਿਪਾਰਟਮੈਂਟ ਨੇ ਡਿਫੈਂਡ ਕਰਨਾ ਸੀ, ਡਿਫੈਂਡ ਨਹੀਂ ਕੀਤਾ, ਜਿਹਦੇ ਕਰਕੇ ਡਿਪਾਰਟਮੈਂਟ ਨੇ ਜਿਹੜਾ ਕਿ ਨੋਟੀਫਿਕੇਸ਼ਨ ਵਾਪਸ ਲੈ ਲਿਆ, ਤਾਂ ਭਰਤੀ ਉੱਥੇ ਰੁਕ ਗਈ ਜੀ।
ਜੀ। ਹੁਣ ਅਗਲਾ ਤੁਹਾਡਾ ਕੀ ਰਹੇਗਾ?
ਸਰ, ਅਗਲਾ ਸਾਡਾ ਐਕਸ਼ਨ ਹੈ ਵੀ ਜਦੋਂ ਤੱਕ ਮੰਤਰੀ ਸਾਹਿਬ ਸਾਡੀ ਬੈਠ ਕੇ ਗੱਲ ਨਹੀਂ ਸੁਣਦੇ, ਅਸੀਂ ਜਿੱਥੇ ਵੀ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਮੰਤਰੀ ਸਾਹਿਬ ਜਾਂਦੇ ਨੇ, ਅਸੀਂ ਇਹਨਾਂ ਦਾ ਜਿਹੜਾ ਕੀ ਹੈ ਵਿਰੋਧ ਕਰਾਂਗੇ ਜੀ।